ਪੂਰੀ ਕੈਨੇਡਾ ਦਾ ਆਪਾਂ ਦੇਖਦੇ ਹਾਂ ਕਿ ਕਾਫੀ ਜ਼ਿਆਦਾ ਐਕਟਿਵ ਹੋਏ ਪਏ ਨੇ ਤੇ ਇਹ ਵੀ ਲੱਗ ਰਿਹਾ ਕਿ ਇਲੈਕਸ਼ਨਸ ਜਲਦੀ ਹੋ ਜਾਣਗੀਆਂ। ਕੀ ਕਾਰਨ ਲੱਗ ਰਿਹਾ ਜੀ ਕਿ ਇਲੈਕਸ਼ਨ ਹੁਣ ਇੰਨੀ ਜਲਦੀ ਵਿੱਚ ਜੋ ਲਿਬਰਲ ਪਾਰਟੀ ਲੱਗੀ ਹੋਈ ਹੈ ਕਰਾਉਣ ਲਈ? ਖਾਸ ਕਰਕੇ ਆਪਾਂ ਦੇਖਿਆ ਹੁਣ ਪ੍ਰਾਈਮ ਮਿਨਿਸਟਰ ਚੇਂਜ ਹੋ ਗਿਆ, ਲੇਕਿਨ ਇੱਕ ਜੋ ਕਹਿ ਲਓ ਉੱਥੇ ਹਿੰਦੂ ਪ੍ਰਤੀਨਿਧ ਸੀਗਾ, ਜੋ ਉੱਥੇ ਦਾ ਐਮਪੀ ਸੀਗਾ ਚੰਦਰਾ ਆਰਿਆ, ਉਹ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਸਿੱਖਾਂ ਦੇ ਅਗੇਂਸਟ ਪ੍ਰੋਪਗੈਂਡਾ ਨਜ਼ਰ ਕਰਦਾ ਆਉਂਦਾ, ਲੇਕਿਨ ਹੁਣ ਉਹਦੀ ਟਿਕਟ ਹੀ ਕੱਟ ਦਿੱਤੀ ਗਈ ਹੈ। ਉਹਦੇ ਕੀ ਕਾਰਨ ਦੇਖਦੇ ਹੋ?
ਇੱਥੇ ਕੈਨੇਡਾ ਦੇ ਵਿੱਚ ਇੱਕ ਵੈਬਸਾਈਟ ਵੀ ਹੈ ਜਿਹੜੀ canadianhinduvotes.com ਕਰਕੇ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਇਹ ਵੀ ਅੱਗੇ ਰੱਖਿਆ ਗਿਆ ਕਿ ਹਿੰਦੂ ਵੋਟਸ ਜਿਹੜੀਆਂ ਨੇ ਉਹ ਇੱਕ ਪੋਲਸ ਜਾਂ ਇੱਕ ਕੋਟਾ ਬਣਾਇਆ ਜਾਵੇ।
ਠੀਕ ਹੈ ਜੀ।
ਤੇ ਤਾਂ ਕਿ ਗਵਰਨਮੈਂਟ ਇਨਫਲੂਐਂਸ ਕੀਤਾ ਜਾਵੇ ਹਿੰਦੂ ਵੋਟਸ ਕਿੰਨੀਆਂ ਨੇ, ਰਾਈਟ? ਪੈਰਲਲੀ ਜਤਿੰਦਰ ਸਿੰਘ ਜੀ, ਇਹਨਾਂ ਨੇ ਹਿੰਦੂ ਚੈਂਬਰ ਆਫ ਕਾਮਰਸ ਜਿਹੜਾ ਕਿ ਇਹਨਾਂ ਜਿਹੜਾ ਉਹ ਤੇ ਚਲੋ ਇੱਕ ਕਮਿਊਨਿਟੀ ਦੀ ਲੋਕ ਭਲਾਈ ਵਾਸਤੇ ਹੁੰਦਾ, ਪਰ ਉਹ ਵੀ ਕਾਮਰਸ ਚੈਂਬਰ ਜਿਹੜਾ ਆ ਉਹ ਪੋਲੀਟੀਕਲ ਇਨਫਲੂਐਂਸ ਵਾਸਤੇ ਤਿਆਰ ਕੀਤਾ ਗਿਆ।
ਬਿਲਕੁਲ ਜੀ।
ਤੋ ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਪਰ ਚੰਦਰ ਆਰੀਆ ਇਹ ਸਾਰਿਆਂ ਵਿੱਚ ਡਾਇਰੈਕਟਲੀ ਇਨਵੋਲਵ ਸੀਗਾ ਤੇ ਹੈਗਾ। ਪੂਰੇ ਕਨੇਡਾ ਦਾ ਹਿੰਦੂਆਂ ਦਾ ਮੁਖੀ ਬਣਨ ਨੂੰ ਫਿਰਦਾ ਸੀਗਾ।
ਠੀਕ ਹੈ ਜੀ।
ਵੀ ਕੋਈ ਵੀ ਹਿੰਦੂਆਂ ਨੂੰ ਇਸ਼ੂ ਆ ਉਹ ਮੇਰੇ ਕੋਲ ਆਵੇ, ਹਿੰਦੂ ਸੇਫ ਨਹੀਂ ਹੈਗੇ, ਹਿੰਦੂ ਇਹ ਆ। ਤਾਂ ਮੈਂ ਸੋਚਦਾ ਆ ਕਿ ਜੋ ਮੈਂ ਐਨਾਲਿਸਿਸ ਕੀਤਾ ਆ, ਇਹਦੇ ਇਸ ਇਨਸਾਨ ਦੇ ਕਰਕੇ ਜਿਹੜੀ ਹਿੰਦੂ ਜਮਾਤ ਆ ਡਾਇਸਪੋਰਾ ਦੇ ਵਿੱਚ ਵੀ ਤੇ ਭਾਰਤ ਵਿੱਚ ਵੀ, ਉਹਨਾਂ ਨੂੰ ਵੀ ਨੁਕਸਾਨ ਹੋਇਆ ਆ, ਉਹਨਾਂ ਦੀ ਕ੍ਰੈਡੀਬਿਲਿਟੀ ਨੂੰ ਵੀ ਨੁਕਸਾਨ ਕਰਾਇਆ ਇਸ ਇਨਸਾਨ ਨੇ।
ਠੀਕ ਹੈ ਜੀ।
ਤੇ ਅਸੀਂ ਉਹ ਜਿਹੜੀ ਸਿੱਖ ਪੋਲਿਟਿਕਸ ਨੂੰ ਨਾ ਜੇ ਸਭ ਨਹੀਂ ਸਮਝੇ ਤੇ ਸਾਡਾ ਜਿਹੜਾ ਡਾਇਸਪੋਰਾ 'ਚ ਵੀ ਖਤਰਾ ਤੇ ਭਾਰਤ 'ਚ ਵੀ ਖਤਰਾ ਹੈ। ਸੋ ਇਸ ਕਰਕੇ ਬੇਨਤੀ ਆ ਸਾਰੀ ਸੰਗਤ ਨੂੰ, ਜਿੱਥੇ ਵੀ ਜਿਹੜੇ ਵੀ ਮੁਲਕ 'ਚ ਗੁਰਸਿੱਖ ਪੋਲਿਟਿਕਸ ਹੈਗੇ ਆ, ਉਹਨਾਂ ਦੀ ਤੁਸੀਂ ਪੁਰਜ਼ੋਰ ਸਹਾਇਤਾ ਕਰੋ, ਹਰ ਪੱਖੋਂ ਹੀ, ਤਨੋਂ ਮਨੋਂ ਤੇ ਧਨੋਂ।
ਬਿਲਕੁਲ ਜੀ।
ਇਹ ਬੇਨਤੀ ਆ ਹੱਥ ਬੰਨ੍ਹ ਕੇ ਪੂਰੇ ਵਰਲਡ ਦੇ ਸਿੱਖ ਸੰਗਤ ਨੂੰ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਗੱਲ ਕਰਾਂਗੇ ਜੋ ਕੈਨੇਡਾ ਵਿੱਚ ਇਲੈਕਸ਼ਨ ਹੋਣ ਵਾਲੀਆਂ ਨੇ। ਤਾਂ ਦੱਸਦੇ ਹਾਂ, ਜਿੱਥੇ ਹੀ ਪ੍ਰਾਈਮ ਮਿਨਿਸਟਰ, ਜੋ ਪਹਿਲਾ ਪ੍ਰਾਈਮ ਮਿਨਿਸਟਰ ਸਨ ਜਸਟਿਨ ਟਰੂਡੋ, ਉਹਨਾਂ ਨੇ ਰਿਜ਼ਾਈਨ ਕੀਤਾ ਹੈ। ਉਸ ਤੋਂ ਬਾਅਦ ਮਾਰਕ ਕੈਰਨੀ ਜੋ ਹੁਣ ਪ੍ਰਾਈਮ ਮਿਨਿਸਟਰ ਬਣੇ ਹੋਏ ਨੇ, ਉਹ ਗਵਰਨਰ ਨੂੰ ਮਿਲਣ ਜਾ ਰਹੇ ਨੇ ਅਤੇ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਕੈਨੇਡਾ ਵਿੱਚ ਇਲੈਕਸ਼ਨਸ ਹੋਵੇ। ਉੱਥੇ ਹੀ ਜੋ ਦੱਸਣ ਵਾਲੀ ਗੱਲ ਹੈ, ਜੋ ਸਿੱਖਾਂ ਦੇ ਅਗੇਂਸਟ ਜੋ ਜ਼ਹਿਰ ਉਗਲਦੇ ਨੇ ਜਾਂ ਪ੍ਰੋਪਗੈਂਡਾ ਕਰਦੇ ਨੇ ਲਿਬਰਲ ਦੇ ਐਮਪੀ ਚੰਦਰਾ ਆਰਿਆ, ਉਹਨਾਂ ਦਾ ਨੋਮੀਨੇਸ਼ਨ ਵੀ ਰੱਦ ਕਰ ਦਿੱਤਾ ਗਿਆ ਹੈ। ਤਾਂ ਦੱਸਦੇ ਹਾਂ, ਜਿੱਥੇ ਹੀ ਉਹ ਪ੍ਰਾਈਮ ਮਿਨਿਸਟਰ ਦੀ ਦੌੜ ਵਿੱਚ ਵੀ ਸਨ ਕਿ ਜਦੋਂ ਟਰੂਡੋ ਵੱਲੋਂ ਰਿਜ਼ਾਈਨ ਕੀਤਾ ਜਾਂਦਾ ਹੈ ਤਾਂ ਉਹ ਵੀ ਪ੍ਰਾਈਮ ਮਿਨਿਸਟਰ ਲਈ ਆਪਣਾ ਨੋਮੀਨੇਸ਼ਨ ਫਾਈਲ ਕਰਦੇ ਨੇ, ਲੇਕਿਨ ਦੂਜੇ ਪਾਸੇ ਜਿੱਥੇ ਪ੍ਰਾਈਮ ਮਿਨਿਸਟਰ ਦੀ ਉਹ ਮੰਗ ਰੱਖ ਰਹੇ ਸਨ, ਲੇਕਿਨ ਉਹਨਾਂ ਦੀ ਪਾਰਟੀ ਨੇ ਹੁਣ ਉਹਨਾਂ ਦੀ ਟਿਕਟ ਵੀ ਕੱਟ ਦਿੱਤੀ ਗਈ ਹੈ ਅਤੇ ਉਸ ਦਾ ਮੁੱਖ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਉਹ ਲੰਬੇ ਸਮੇਂ ਤੋਂ ਜੋ ਸਿੱਖਾਂ ਦੇ ਅਗੇਂਸਟ ਇੱਕ ਝੂਠਾ ਪ੍ਰੋਪਗੈਂਡਾ ਕਰਦੇ ਨਜ਼ਰ ਆ ਰਹੇ ਨੇ, ਕਿਤੇ ਨਾ ਕਿਤੇ ਖਾਲਿਸਤਾਨ ਦੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਜੋ ਪ੍ਰੋਪਗੈਂਡਾ ਖਾਸ ਤੌਰ ਤੇ ਜੋ ਸਿੱਖਾਂ ਦੇ ਅਗੇਂਸਟ ਕੈਨੇਡਾ ਦੀ ਧਰਤੀ ਤੇ ਕੀਤਾ ਜਾਂਦਾ ਹੈ, ਉਸ ਦੇ ਕਾਰਨ ਹੀ ਉਹਨਾਂ ਦੀ ਟਿਕਟ ਕੱਟੀ ਗਈ ਹੈ।
ਉਸ ਤੋਂ ਇਲਾਵਾ ਵੀ ਕਿਉਂ ਕੈਨੇਡਾ ਦੀਆਂ ਇਲੈਕਸ਼ਨਾਂ ਜਲਦੀ ਹੋਣ ਜਾ ਰਹੀਆਂ ਨੇ, ਇਸ ਦੇ ਸੰਬੰਧ ਵਿੱਚ ਹੀ ਸਾਡੇ ਨਾਲ ਕੈਨੇਡਾ ਤੋਂ ਸੀਨੀਅਰ ਵਕੀਲ ਪ੍ਰਭ ਸਿੰਘ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਭ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਤਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪੂਰੀ ਕੈਨੇਡਾ ਦਾ ਆਪਾਂ ਦੇਖਦੇ ਹਾਂ ਕਿ ਕਾਫੀ ਜ਼ਿਆਦਾ ਐਕਟਿਵ ਹੋਏ ਪਏ ਨੇ ਤੇ ਇਹ ਵੀ ਲੱਗ ਰਿਹਾ ਕਿ ਇਲੈਕਸ਼ਨਸ ਜਲਦੀ ਹੋ ਜਾਣਗੀਆਂ। ਕੀ ਕਾਰਨ ਲੱਗ ਰਿਹਾ ਜੀ ਕਿ ਇਲੈਕਸ਼ਨ ਹੁਣ ਇੰਨੀ ਜਲਦੀ ਵਿੱਚ ਜੋ ਲਿਬਰਲ ਪਾਰਟੀ ਲੱਗੀ ਹੋਈ ਹੈ ਕਰਾਉਣ ਲਈ?
ਦੇਖੋ, ਤੁਸੀਂ ਪਿਛਲੇ ਸਾਲ ਵੀ ਸਾਰੀ ਜੋ ਹਲਚਲ ਦੇਖੀ ਆ, ਉਸ ਵਿੱਚ ਜਦੋਂ ਆਪਾਂ ਆਪਣਾ ਸਟੈਟਿਸਟਿਕਸ ਦੇਖਦੇ ਹਾਂ ਤਾਂ ਉਹਦੇ ਚ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਕਾਫੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਸੀ, ਕਿਉਂਕਿ ਲਿਬਰਲ ਦੇ ਕੋਲ ਲੀਡਰਸ਼ਿਪ ਨਹੀਂ ਸੀਗੀ। ਪਰ ਹੁਣ ਜਦੋਂ ਲਿਬਰਲ ਦੇ ਕੋਲ ਇੱਕ ਪੁਖਤਾ ਲੀਡਰਸ਼ਿਪ ਆਈ ਆ ਤੇ ਉਸ ਲੀਡਰਸ਼ਿਪ ਦੇ ਨਾਲ ਜਿਹੜਾ ਇਹਨਾਂ ਦਾ ਆਪਣਾ ਯੋਗਦਾਨ ਆ ਜਿਹੜਾ ਵੋਟਰਸ ਦਾ, ਤੇ ਉਹਨਾਂ 'ਚ ਜਿਹੜੀ ਐਕਸਾਈਟਮੈਂਟ ਆ ਉਹ ਵੱਧ ਗਈ ਤੇ ਉਹਨਾਂ ਦਾ ਗ੍ਰਾਫ ਜੇ ਉੱਪਰ ਹੋ ਗਿਆ ਪੋਲਸ ਦਾ। ਤੇ ਇਸ ਐਕਸਾਈਟਮੈਂਟ ਨੂੰ ਬਰਕਰਾਰ ਰੱਖਦੇ ਹੋਏ ਇਹ ਲਿਬਰਲ ਨੇ ਇਹਨੂੰ ਪੋਲਿਟਿਕਸ ਸਟ੍ਰੈਟਜੀ ਕਹਿੰਦੇ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿੰਨੀ ਛੇਤੀ ਇਲੈਕਸ਼ਨ ਹੋ ਜਾਣ, ਉਹ ਐਕਸਾਈਟਮੈਂਟ ਨੂੰ ਵੋਟ 'ਚ ਕਨਵਰਟ ਕਰਨਾ ਚਾਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਲੇਕਿਨ
ਤੇ ਉਹ ਵੀ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ ਸੀ, ਇਸ ਕਰਕੇ ਵੋਟਾਂ ਜਲਦੀ ਹੋ ਰਹੀਆਂ ਨੇ।
ਉਸ ਦੇ ਵਿੱਚ ਖਾਸ ਕਰਕੇ ਆਪਾਂ ਦੇਖਿਆ ਹੁਣ ਪ੍ਰਾਈਮ ਮਿਨਿਸਟਰ ਚੇਂਜ ਹੋ ਗਿਆ, ਲੇਕਿਨ ਇੱਕ ਜੋ ਕਹਿ ਲਓ ਉੱਥੇ ਹਿੰਦੂ ਪ੍ਰਤੀਨਿਧ ਸੀਗਾ, ਜੋ ਉੱਥੇ ਦਾ ਐਮਪੀ ਸੀਗਾ ਚੰਦਰਾ ਆਰਿਆ, ਉਹ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਸਿੱਖਾਂ ਦੇ ਅਗੇਂਸਟ ਪ੍ਰੋਪਗੈਂਡਾ ਨਜ਼ਰ ਕਰਦਾ ਆਉਂਦਾ, ਲੇਕਿਨ ਹੁਣ ਉਹਦੀ ਟਿਕਟ ਹੀ ਕੱਟ ਦਿੱਤੀ ਗਈ ਹੈ। ਉਹਦੇ ਕੀ ਕਾਰਨ ਦੇਖਦੇ ਹੋ?
ਦੇਖੋ, ਮੈਂ ਪਿਛਲੀ ਇੰਟਰਵਿਊ 'ਚ ਵੀ ਤੁਹਾਡੇ ਨਾਲ ਇਹ ਗੱਲ ਕੀਤੀ ਸੀ ਕਿ ਜਿਹੜੀ ਐਮਪੀ ਦਾ ਜਿਹੜਾ ਰੋਲ ਹੁੰਦਾ ਨਾ, ਉਹ ਇੱਕ ਸੋਵਰਨ ਤੇ ਇਨਕਲੂਸਿਵ ਰੋਲ ਆ। ਉਹਦੇ 'ਚ ਉਹ ਆਪਣੀ ਜ਼ਾਤ, ਧਰਮ, ਬੋਲੀ ਤੇ ਆਪਣਾ ਜਿਹੜਾ ਸੂਬਾ, ਆਪਣਾ ਮੁਲਕ ਦੀ ਗੱਲ ਨਹੀਂ ਕਰਦਾ। ਉਹ ਜਿੱਥੇ ਰਹਿ ਰਿਹਾ ਉਹ ਸਾਰੇ ਲੋਕਾਈ ਦੀ ਗੱਲ ਕਰਦਾ। ਪਰ ਚੰਦਰਾ ਆਰਿਆ ਇੱਕ ਵਾਹਿਦ ਇੱਕ ਉਹ ਐਮਪੀ ਸੀਗਾ ਜਿਹੜਾ ਨਾਨ ਡੈਮੋਕ੍ਰੈਟਿਕ, ਠੀਕ ਹੈ, ਜਿਹੜਾ ਨਾਨ ਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਆਪਣੀ ਸੀਟ ਰਨ ਕਰ ਰਿਹਾ ਸੀਗਾ ਤੇ ਉਹ ਸਿਰਫ ਹਿੰਦੂ ਇੰਟਰਸਟ ਨੂੰ ਅੱਗੇ ਰੱਖਦੇ ਹੋਏ ਉਹਨੂੰ ਰਨ ਕਰ ਰਿਹਾ ਸੀਗਾ। ਮੈਂ ਦੱਸਣਾ ਚਾਹਣਾ ਕਿ ਇੱਥੇ ਕੈਨੇਡਾ ਦੇ ਵਿੱਚ ਇੱਕ ਵੈਬਸਾਈਟ ਵੀ ਹੈ ਜਿਹੜੀ canadianhinduvotes.com ਕਰਕੇ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਇਹ ਵੀ ਅੱਗੇ ਰੱਖਿਆ ਗਿਆ ਕਿ ਹਿੰਦੂ ਵੋਟਸ ਜਿਹੜੀਆਂ ਨੇ ਉਹ ਇੱਕ ਪੋਲਸ ਜਾਂ ਇੱਕ ਕੋਟਾ ਬਣਾਇਆ ਜਾਵੇ।
ਠੀਕ ਹੈ ਜੀ।
ਤੇ ਤਾਂ ਕਿ ਗਵਰਨਮੈਂਟ ਇਨਫਲੂਐਂਸ ਕੀਤਾ ਜਾਵੇ ਹਿੰਦੂ ਵੋਟਸ ਕਿੰਨੀਆਂ ਨੇ, ਰਾਈਟ? ਪੈਰਲਲੀ ਜਤਿੰਦਰ ਸਿੰਘ ਜੀ, ਇਹਨਾਂ ਨੇ ਹਿੰਦੂ ਚੈਂਬਰ ਆਫ ਕਾਮਰਸ ਜਿਹੜਾ ਕਿ ਇਹਨਾਂ ਜਿਹੜਾ ਉਹ ਤੇ ਚਲੋ ਇੱਕ ਕਮਿਊਨਿਟੀ ਦੀ ਲੋਕ ਭਲਾਈ ਵਾਸਤੇ ਹੁੰਦਾ, ਪਰ ਉਹ ਵੀ ਕਾਮਰਸ ਚੈਂਬਰ ਜਿਹੜਾ ਆ ਉਹ ਪੋਲੀਟੀਕਲ ਇਨਫਲੂਐਂਸ ਵਾਸਤੇ ਤਿਆਰ ਕੀਤਾ ਗਿਆ।
ਬਿਲਕੁਲ ਜੀ।
ਤੋ ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਪਰ ਚੰਦਰ ਆਰੀਆ ਇਹ ਸਾਰਿਆਂ ਵਿੱਚ ਡਾਇਰੈਕਟਲੀ ਇਨਵੋਲਵ ਸੀਗਾ ਤੇ ਹੈਗਾ।
ਠੀਕ ਹੈ ਜੀ।
ਠੀਕ ਹੈ, ਇਹਦੇ ਕਰਕੇ ਕੀ ਹੁੰਦਾ ਹੈ ਕਿ ਜਿਹੜੀ ਕੈਨੇਡੀਅਨ ਸੋਵਰਨਟੀ ਤੇ ਕੈਨੇਡੀਅਨ ਕਨਸਟੀਟਿਊਸ਼ਨ ਦੀ ਵਾਇਓਲੇਸ਼ਨ ਆ।
ਉਸ ਆਧਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੀ ਜਿਹੜੀ ਆ ਆਪਣੀ ਨੋਮੀਨੇਸ਼ਨ ਰੱਦ ਕੀਤੀ ਗਈ ਆ, ਤਾਂ ਕਿ ਜਿਹੜੇ ਉਸ ਹਲਕੇ ਦੇ ਲੋਕ ਨੇ ਉਹਨਾਂ ਨੂੰ ਬਾਇਸ ਨਾ ਸਾਹਮਣਾ ਕਰਨਾ ਪਵੇ।
ਜੀ ਬਿਲਕੁਲ ਪ੍ਰਭ ਸਿੰਘ ਜੀ, ਕਿਉਂਕਿ ਆਪਾਂ ਪਿਛਲੇ ਸਮੇਂ ਵਿੱਚ ਵੀ ਦੇਖਦੇ ਹਾਂ ਚੰਦਰਾ ਆਰਿਆ ਦੇ ਐਕਸ਼ਨਸ ਨੇ, ਖਾਸ ਕਰਕੇ ਜੋ 1985 ਦੇ ਵਿੱਚ ਪਲੇਨ ਕ੍ਰੈਸ਼ ਹੁੰਦਾ, ਉਹਦੀ ਵੀ ਇਹ ਲਗਾਤਾਰ ਨਿਖੇਧੀ ਕਰਦਾ, ਜਦੋਂ ਇਨਕੁਆਇਰੀ ਦੀ ਮੰਗ ਕੀਤੀ ਜਾਂਦੀ ਹੈ ਉਹਦੇ ਤੇ ਵੀ ਅਗੇਂਸਟ ਜਾਂਦਾ, ਤੇ ਹੁਣ ਰੀਸੈਂਟਲੀ ਵੀ ਜੋ ਇੱਕ ਅਟੈਕ ਹੁੰਦਾ ਮੰਦਿਰ ਤੇ, ਉਸ ਨੂੰ ਵੀ ਇਹ ਸਿੱਖ ਵਰਸਸ ਕਿਤੇ ਨਾ ਕਿਤੇ ਬਣਾਉਣ ਦੀ ਕੋਸ਼ਿਸ਼ ਕਰਦਾ। ਕਿਹਾ ਜਾਂਦਾ ਕਿ ਜਾਣ ਕੇ ਹੀ ਸਿੱਖਾਂ ਨੇ ਜੋ ਅਟੈਕ ਕੀਤਾ ਸੀ। ਮਤਲਬ ਇੱਦਾਂ ਦੇ ਬਹੁਤ ਸਾਰੇ ਇਨਸੀਡੈਂਟ ਨੇ ਜੋ ਇਹ ਬਿਆਨ ਕਰਦੇ ਨੇ, ਇਹ ਬਿਲਕੁਲ ਪ੍ਰੂਫ ਕਰਦੇ ਨੇ ਕਿ ਚੰਦਰਾ ਆਰਿਆ ਖਾਸ ਕਰਕੇ ਜੋ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦਾ ਸੀ।
ਆ ਬਿਲਕੁਲ, ਦੇਖੋ ਮੈਂ ਫਿਰ ਗੱਲ ਦੁਹਰਾਉਣਾ ਹੈ ਕਿ ਲੀਡਰ ਦਾ ਕੰਮ ਹੁੰਦਾ ਹੈ ਕਿ ਜਿਹੜੀ ਅਮਨ ਸ਼ਾਂਤੀ ਨੂੰ ਬਹਾਲ ਕਰਨਾ, ਠੀਕ ਹੈ, ਤੇ ਉਹਨੂੰ ਜਿਹੜਾ ਡਿਸਪਿਊਟ ਨੂੰ ਰਿਜ਼ੋਲਵ ਕਰਨਾ। ਤੋ ਇਹ ਇਨਸਾਨ ਇੱਕ ਨਾਨ ਕੁਆਲੀਫਾਈਡ ਐਮਪੀ ਤੇ ਹੈ ਹੀ ਆ, ਪਰ ਐਟ the same time ਇਹ ਮੈਂ ਕਹਾਂਗਾ ਵੀ ਇਹ ਬਹੁਤ ਡੈਟਰੀਮੈਂਟਲ ਆ ਕੈਨੇਡੀਅਨ ਪੋਲਿਟਿਕਸ ਵਾਸਤੇ, ਖਾਸ ਕਰਕੇ ਜਦੋਂ ਆਪਾਂ ਕਾਮਨ ਯੂਨਿਟੀ ਦੀ ਗੱਲ ਕਰਦੇ ਹਾਂ। ਇੱਥੇ ਹਿੰਦੂ ਸਿੱਖ ਦੀ ਗੱਲ ਨਹੀਂ ਹੈਗੀ। ਦੇਖੋ, ਜਿਹੜੇ ਆਪਣਾ ਹਿੰਦੂ ਭਾਈਚਾਰਾ ਆ, ਉਹ ਜਿਹੜਾ ਆ ਉਹ ਵੀ ਸਿੱਖਾਂ ਨਾਲ ਖਲੋਂਦਾ ਆ, ਪਰ ਮੈਂ ਕਿਹੜੇ ਹਿੰਦੂ ਭਾਈਚਾਰੇ ਦੀ ਗੱਲ ਕਰ ਰਿਹਾ?
ਬਿਲਕੁਲ ਜੀ,
ਮੈਂ ਉਸ ਹਿੰਦੂ ਭਾਈਚਾਰੇ ਦੀ ਗੱਲ ਕਰ ਰਿਹਾ ਜਿਹੜਾ ਮੋਤੀ ਮਹਿਰਾ ਨੂੰ ਬਿਲੋਂਗ ਕਰਦਾ ਠੀਕ ਹੈ ਜੀ, ਜਿਹੜੇ ਹਿੰਦੂ ਭਾਈਚਾਰਾ ਸਮਝਦਾ ਆ ਕਿ ਸਿੱਖ ਜਿਹੜੇ ਆ ਉਹ ਜਸਟਿਸ ਫॉर ਆਲ ਕਰਦੇ ਆ, ਉਹ ਇਕੁਆਲਿਟੀ ਨੂੰ ਸਮਝਦੇ ਆ ਤੇ ਉਹ ਗੁਰੂ ਨਾਨਕ ਸਾਹਿਬ ਨੂੰ ਵੀ ਮੰਨਦੇ ਆ।
ਜੀ। ਬਿਲਕੁਲ ਠੀਕ ਹੈ।
ਤੇ ਪਰ ਇਸ਼ੂ ਕੀ ਹੈ ਕਿ ਇਹ ਪੋਲੀਟੀਸ਼ੀਅਨਸ ਕੀ ਕਰਦੇ ਆ ਕਿ ਆਪਣੀ ਇੱਕ ਸੱਤਾ ਬਣਾਉਣ ਵਾਸਤੇ ਜਾਂ VOTING ਨੂੰ ਕ੍ਰੀਏਟ ਕਰਨ ਵਾਸਤੇ ਇਹ ਕੇਓਸ ਕਰਦੇ ਆ। ਨੰਬਰ 2 ਜਤਿੰਦਰ ਸਿੰਘ ਜੀ, ਕੀ ਹੁੰਦਾ ਹੈ ਕਿ ਇੱਕ ਨਾ ਜਥੇਦਾਰੀ ਦੀ ਆਪਾਂ ਕਹਿੰਦੇ ਨਾ ਇੱਕ ਇਹ ਵੀ ਇੱਕ ਨਸ਼ਾ ਆ, ਲੀਡਰਸ਼ਿਪ ਨਹੀਂ ਕਵਾਂਗਾ, ਇੱਕ ਲੀਡ ਕਰਨ ਦਾ ਕਿਸੇ ਚੀਜ਼ ਨੂੰ, ਜਾਂ ਇੱਕ ਆਪਣਾ ਕੀ ਕਹਿੰਦੇ ਹੁੰਦੇ ਆ, ਇੱਕ ਮੁਖੀ ਬਣਾਉਣਾ ਆਪਣੇ ਆਪ ਨੂੰ।
ਬਿਲਕੁਲ ਜੀ,
ਸੋ ਇਹ ਕਿਤੇ ਨਾ ਕਿਤੇ ਇਹ ਸ਼ੋ ਹੁੰਦਾ ਆ ਰਿਹਾ ਸੀਗਾ ਵੀ ਇਹ ਪੂਰੇ ਕਨੇਡਾ ਦਾ ਹਿੰਦੂਆਂ ਦਾ ਮੁਖੀ ਬਣਨ ਨੂੰ ਫਿਰਦਾ ਸੀਗਾ।
ਠੀਕ ਹੈ ਜੀ।
ਵੀ ਕੋਈ ਵੀ ਹਿੰਦੂਆਂ ਨੂੰ ਇਸ਼ੂ ਆ ਉਹ ਮੇਰੇ ਕੋਲ ਆਵੇ, ਹਿੰਦੂ ਸੇਫ ਨਹੀਂ ਹੈਗੇ, ਹਿੰਦੂ ਇਹ ਆ। ਤਾਂ ਮੈਂ ਸੋਚਦਾ ਆ ਕਿ ਜੋ ਮੈਂ ਐਨਾਲਿਸਿਸ ਕੀਤਾ ਆ, ਇਹਦੇ ਇਸ ਇਨਸਾਨ ਦੇ ਕਰਕੇ ਜਿਹੜੀ ਹਿੰਦੂ ਜਮਾਤ ਆ ਡਾਇਸਪੋਰਾ ਦੇ ਵਿੱਚ ਵੀ ਤੇ ਭਾਰਤ ਵਿੱਚ ਵੀ, ਉਹਨਾਂ ਨੂੰ ਵੀ ਨੁਕਸਾਨ ਹੋਇਆ ਆ, ਉਹਨਾਂ ਦੀ ਕ੍ਰੈਡੀਬਿਲਿਟੀ ਨੂੰ ਵੀ ਨੁਕਸਾਨ ਕਰਾਇਆ ਇਸ ਇਨਸਾਨ ਨੇ ਸੋ ਇਹ ਚੀਜ਼ ਬਹੁਤ ਖਤਰਨਾਕ ਆ ਕੈਨੇਡੀਅਨ ਪੋਲਿਟਿਕਸ ਵਾਸਤੇ।
ਠੀਕ ਹੈ ਜੀ, ਜੀ। ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਪਿਛਲੇ ਸਮੇਂ ਵਿੱਚ ਵੀ ਜੋ ਭਾਰਤ ਤੇ ਕੈਨੇਡਾ ਦੇ ਡਿਪਲੋਮੈਟਿਕ ਰਿਲੇਸ਼ਨ ਆ ਉਹ ਵੀ ਬਹੁਤੇ ਚੰਗੇ ਨਹੀਂ ਨਜ਼ਰ ਆਏ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪਿੱਛੇ ਬਣੇ ਨੇ, ਕਿਉਂਕਿ ਸਿੱਖਾਂ ਦੇ ਜੋ ਅਟੈਕ ਵੀ ਹੋਏ ਕੈਨੇਡਾ ਦੇ ਵਿੱਚ, ਸਿੱਧੇ ਤੌਰ ਤੇ ਉਸ ਸਮੇਂ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਵੀ ਇਲਜ਼ਾਮ ਲਾਏ ਭਾਰਤ ਤੇ। ਲੇਕਿਨ ਹੁਣ ਕੀ ਦੇਖਦੇ ਹੋ, ਜਿਸ ਤਰ੍ਹਾਂ ਦੀ ਪੋਲਿਟਿਕਸ ਬਦਲ ਗਈ ਆ ਜਾਂ ਨਵੇਂ ਪ੍ਰਾਈਮ ਮਿਨਿਸਟਰ ਵੀ ਬਣੇ ਨੇ, ਕੀ ਆਉਣ ਵਾਲੇ ਸਮਾਂ ਵਿੱਚ ਭਾਰਤ ਨਾਲ ਰਿਲੇਸ਼ਨਸ਼ਿਪ ਠੀਕ ਹੋ ਸਕਦੇ ਆ?
ਦੇਖੋ, ਇਹਦੇ ਵਿੱਚ ਜਤਿੰਦਰ ਸਿੰਘ ਜੀ ਦੋ ਗੱਲਾਂ ਨੇ। ਜੇ ਆਪਾਂ ਰਿਲੇਸ਼ਨਸ਼ਿਪ ਕਰਦੇ ਆਂ, ਜੇ ਅਸੀਂ ਬਿਜ਼ਨਸ ਸਟ੍ਰੈਟਜੀ ਦੀ ਗੱਲ ਕਰਦੇ ਆਂ, ਤਾਂ ਉਹ ਮੈਂ ਗੱਲ ਸਮਝ ਸਕਦਾ ਹਾਂ, ਪਰ ਰਿਲੇਸ਼ਨਸ਼ਿਪ ਦੋ ਪਾਸੇ ਹੁੰਦੀ ਆ, ਰਿਲੇਸ਼ਨਸ਼ਿਪ ਇੱਕ ਪਾਸੇ ਨਹੀਂ ਹੁੰਦੀ। ਭਾਰਤ ਦਾ ਲੰਮਾ ਸਮਾਂ, ਖਾਸ ਕਰਕੇ ਜਦੋਂ ਵੀ ਬੀਜੇਪੀ ਪਾਵਰ ਚ ਆਉਂਦੀ ਆ, ਉਹਨਾਂ ਦਾ ਇੱਕ ਇੱਕ ਸਟ੍ਰੈਟਜੀ ਆ ਕਿ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਆ, ਉਹਨਾਂ ਦੀ ਕ੍ਰੈਡੀਬਿਲਿਟੀ ਨੂੰ ਹਾਰਮ ਕਰਨਾ।
ਬਿਲਕੁਲ ਜੀ।
ਉਸ ਦਾ ਸਭ ਤੋਂ ਵੱਡੀ ਐਗਜ਼ਾਮਪਲ ਆ ਜਦੋਂ ਆਪਾਂ ਏਅਰ ਇੰਡੀਆ ਬੋਮਬਿੰਗ ਇਨਸੀਡੈਂਟ ਦੀ ਗੱਲ ਕਰਦੇ ਹਾਂ, ਇਵੈਂਟ ਦੀ ਗੱਲ ਕਰਦੇ ਹਾਂ।
ਬਿਲਕੁਲ ਜੀ।
ਉਹ ਇਹ ਦਰਸਾਇਆ ਜਾਣ ਦੀ ਕੋਸ਼ਿਸ਼ ਕੀਤੀ ਗਈ ਕਿ ਸਿੱਖਾਂ ਨੇ ਕਰਵਾਇਆ, ਜਿਹੜਾ ਕਿ ਪਰਦਾ ਫਾਸ਼ ਹੋ ਗਿਆ, ਸਿੱਖਾਂ ਦਾ ਨਹੀਂ ਸੀ ਐਪੀਸੋਡ, ਇਹ ਐਪੀਸੋਡ ਇੰਡੀਅਨ ਗਵਰਨਮੈਂਟ ਨੇ ਕਰਵਾਇਆ ਸੀਗਾ। ਠੀਕ ਹੈ। ਉਸ ਤੋਂ ਬਾਅਦ ਉਸ ਦਹਾਕੇ ਤੋਂ ਬਾਅਦ ਲਗਾਤਾਰ ਸਿੱਖ ਡਾਇਸਪੋਰਾ ਤੇ ਤੁਸੀਂ ਕਹਿ ਸਕਦੇ ਹੋ ਕਿ ਮਾਨਸਿਕ ਨਸਲਕੁਸ਼ੀ, ਫਿਰ ਉਹਨਾਂ ਦੀ ਆਇਡੈਂਟੀਟੀ ਅਸੈਸੀਨੇਸ਼ਨ ਕਰਵਾਈਆਂ ਗਈਆਂ, ਠੀਕ ਹੈ। ਫਿਰ ਜਦੋਂ ਸਿੱਖ ਈਵਨ ਭਾਰਤ ਵੀ ਆਉਂਦੇ ਆ, ਚਾਹੇ ਉਹ ਕੈਨੇਡੀਅਨ ਸਿਟੀਜ਼ਨ ਵੀ ਹੋ ਜਾਣ, ਉੱਥੋਂ ਉਹਨਾਂ ਨੂੰ ਜਾਣਬੁੱਝ ਕੇ ਹਰਾਸ ਕੀਤਾ ਜਾਂਦਾ ਸੀਗਾ। ਮੈਂ ਵੀ ਇਸ ਚੀਜ਼ ਨੂੰ ਭੋਗਿਆ ਹੋਇਆ ਪਰਸਨਲੀ ਵੀ। ਉਹਨਾਂ ਨੂੰ ਇਹ ਰੀਅਲਾਈਜ਼ ਕਰਾਇਆ ਜਾਂਦਾ ਕਿ ਤੁਸੀਂ ਇਸ ਧਰਤੀ ਤੇ ਆਏ ਹੋ ਤੇ ਸਾਨੂੰ ਮਹਿਸੂਸ ਕਰਾਇਆ ਜਾਂਦਾ ਕਿ ਤੁਸੀਂ ਵੱਖਰੇ ਨਾਗਰਿਕ ਹੋ, ਤੁਸੀਂ ਸਮਝੇ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਉਹ ਚਾਹੁੰਦੇ ਸੀਗੇ ਵੀ ਜਿਹੜਾ ਆਨਗੋਇੰਗ ਟਰਾਮਾ ਆ, ਉਹ ਇਹਨਾਂ ਨੂੰ ਰੀਅਲਾਈਜ਼ ਕਰਾਇਆ ਜਾਵੇ। ਉਸ ਤੋਂ ਬਾਅਦ ਆ ਜਿਹੜਾ ਰੀਸੈਂਟ ਐਪੀਸੋਡ ਆ, ਦੇਖੋ ਉਹਦੇ ਵਿੱਚ ਜਿਹੜਾ ਮੰਦਰ ਚ ਅਟੈਕ ਦੀ ਗੱਲ ਕਰਦੇ ਆ, ਜਿਹੜਾ ਵੀ ਇੱਕ ਝੂਠਾ ਇਲਜ਼ਾਮ ਆ, ਉਹਦੇ ਵਿੱਚ ਵੀ ਲਗਾਤਾਰ ਨਾਅਰੇ ਲੱਗੇ ਕਿ ਅਸੀਂ 84 ਦੁਹਰਾਵਾਂਗੇ।
ਜੀ ਜੀ
ਐਰੋਨ ਬੈਨਰਜੀ ਜਿਹੜਾ ਆ ਇੱਥੇ ਰਹਿੰਦਾ ਟੋਰਾਂਟੋ ਦੇ ਵਿੱਚ, ਜਿਹਦੇ ਤੇ ਚਾਰਜਿਸ ਵੀ ਬਾਅਦ ਚ ਲੱਗੇ ਕਿ ਇਹਨਾਂ ਦੇ ਟੈਂਕ ਚੜਾਓ, ਇਹਨਾਂ ਤੇ ਬੰਬ ਮਾਰੋ ਨਾ ਸਿੱਖਾਂ ਤੇ। ਤੇ ਇਹ ਚੀਜ਼ਾਂ ਲਗਾਤਾਰ ਲਗਾਤਾਰ ਜਿਹੜੀਆਂ ਆ ਉਹ ਹੁੰਦੀਆਂ ਨਜ਼ਰ ਆਈਆਂ। ਸੋ ਰਿਲੇਸ਼ਨਸ਼ਿਪ ਜਿਹੜਾ ਆ ਉਹ ਦੇਖੋ, ਗਵਰਨਮੈਂਟ ਕਦੀ ਵੀ ਨਹੀਂ ਚਾਹੂਗੀ ਕਿ ਆਪਣੇ ਕੈਨੇਡੀਅਨ ਸਿਟੀਜ਼ਨ ਜਿਹੜੇ ਉਹਦੇ, ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ citizen is a citizen.
ਬਿਲਕੁਲ ਜੀ।
ਗਵਰਨਮੈਂਟ ਆਫ ਕੈਨੇਡਾ ਨਹੀਂ ਦੇਖਦੀ ਕਿ ਇਹ ਸਿੱਖ ਸਿਟੀਜ਼ਨ ਆ, ਇਹ ਕ੍ਰਿਸਚੀਅਨ ਸਿਟੀਜ਼ਨ, ਨੋ। ਉਹਨਾਂ ਨੂੰ ਹੈ ਕਿ ਜੇ ਤੁਸੀਂ citizen by birth or citizen by naturalization, ਕੋਈ ਵੱਖਵਾਦ ਨਹੀਂ ਹੈਗਾ। ਨੋ, ਉਹਨਾਂ ਨੂੰ ਸੇਮ ਰਾਈਟਸ ਨੇ। ਤੋ ਇਹ ਰਿਲੇਸ਼ਨਸ਼ਿਪ ਜਿਹੜਾ ਆ ਉਹਨਾਂ ਨੂੰ ਟੌਕਸਿਕ ਲੱਗਦਾ ਨਜ਼ਰ ਆ ਰਿਹਾ ਇੰਡੀਆ ਦੇ ਨਾਲ, ਕਿਉਂਕਿ ਇਹਨਾਂ ਦੀ ਲਗਾਤਾਰ ਕੋਸ਼ਿਸ਼ਾਂ ਨੇ। ਹਾਂ ਜਤਿੰਦਰ ਸਿੰਘ ਜੀ, ਜਦੋਂ ਸਰਕਾਰ ਬਦਲੂਗੀ ਭਾਰਤ ਦੀ, ਹੋ ਸਕਦਾ ਵੀ ਕੋਈ ਐਸੀ ਸਰਕਾਰ ਆਵੇ ਜਿਹੜੀ ਲੋਕਤੰਤਰ ਤੇ ਕੰਮ ਕਰੇ, ਨਾ ਕਿ ਕਿਸੇ ਧਰਮ ਤੇ ਜਾਤ ਨੂੰ ਨੀਵਾਂ ਦਿਖਾਉਣ ਵਾਸਤੇ ਤੇ ਉਹਨੂੰ ਹਿੰਡਰ ਕਰਨ ਵਾਸਤੇ ਤੇ ਹਿੰਦੂਤਵਾ ਨੂੰ ਉਭਾਰਨ ਵਾਸਤੇ ਤੇ India as a Hindu nation ਨੂੰ ਪ੍ਰਮੋਟ ਕਰਨ ਵਾਸਤੇ।
ਜੀ ਪ੍ਰਭ ਸਿੰਘ ਜੀ, ਇਲੈਕਸ਼ਨਸ ਦੀ ਜੇ ਗੱਲ ਕਰ ਰਹੇ ਹਾਂ, ਤੁਸੀਂ ਵੀ ਲੰਬੇ ਸਮੇਂ ਤੋਂ ਜੋ ਸਿੱਖ ਪੋਲਿਟਿਕਸ ਵਿੱਚ ਐਕਟਿਵ ਹੋ, ਜੋ ਵੀ ਸਿੱਖਾਂ ਦੇ ਇਸ਼ੂ ਆ ਕੈਨੇਡਾ ਵਿੱਚ ਤੁਸੀਂ ਲੰਬੇ ਸਮੇਂ ਤੋਂ ਉਭਾਰ ਰਹੇ ਹੋ, ਤੇ ਤੁਸੀਂ ਵੀ ਇਸ ਵਾਰ ਜੋ ਕੈਨੇਡਾ ਦੀ ਇਲੈਕਸ਼ਨ ਵਿੱਚ ਨੋਮੀਨੇਸ਼ਨ ਫਾਈਲ ਕਰ ਰਹੇ ਹੋ?
ਜਤਿੰਦਰ ਸਿੰਘ ਜੀ, ਮੈਂ ਫਾਈਲ ਕੀਤੀ ਸੀਗੀ।
ਠੀਕ ਹੈ ਜੀ।
ਤੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਐਕਟਿਵਲੀ ਮੈਂ 20 ਸਾਲ ਦਾ ਸੀ ਉਦੋਂ ਮੈਂ ਤੇ ਜਦੋਂ ਮੈਂ ਪੋਲਿਟਿਕਸ ਵਿੱਚ ਐਂਟਰ ਕੀਤਾ ਸੀਗਾ।
ਠੀਕ ਹੈ ਜੀ।
ਉਹਦਾ ਕਾਰਨ ਸੀਗਾ ਕਿ ਮੀਰੀ ਪੀਰੀ ਦਾ ਸਿਧਾਂਤ। ਮੈਂ ਮੀਰੀ ਪੀਰੀ ਦੇ ਸਿਧਾਂਤ ਤੋਂ ਪ੍ਰਭਾਵਿਤ ਹੋ ਕੇ ਸਿਆਸਤ ਵਿੱਚ ਆਇਆ ਸੀਗਾ, ਜੋ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਸਿਧਾਂਤ ਸਿਰਜਿਆ ਆ। ਤੇ ਲੰਮੇ ਸਮੇਂ ਤੋਂ ਮੈਂ ਕਾਫੀ ਚੀਜ਼ਾਂ ਐਨਾਲਿਸਿਸ ਕੀਤਾ ਤੇ ਮੈਂ ਕਮਿਊਨਿਟੀ ਆਪਣਾ ਕੀ ਕਹਿੰਦੇ ਹੁੰਦੇ ਆ ਐਨਾਲਿਸਟ ਵੀ ਰਿਹਾ, ਜਿਹਦੇ ਵਿੱਚ ਮੈਂ ਇਹ ਚੀਜ਼ਾਂ ਸਿੱਖੀਆਂ ਕਿ ਕਮਿਊਨਿਟੀ ਕਿਸ ਤਰ੍ਹਾਂ ਕਿੱਦਾਂ ਐਕਟ ਕਰਦੀ ਆ, ਤੇ ਉਹਦੇ ਆਧਾਰ ਤੇ ਮੈਂ ਮਿਊਨਿਸਪਲ ਇਲੈਕਸ਼ਨਸ ਵੀ ਲੜੀਆਂ। ਤੇ ਜਦੋਂ ਮਿਊਨਿਸਪਲ ਇਲੈਕਸ਼ਨ ਤੁਸੀਂ ਲੜਦੇ ਹੋ ਤੇ ਉਹਦੇ ਚ ਤੁਹਾਡੇ ਨਾਲ ਜਿਹੜਾ ਗਰਾਸ ਰੂਟ ਲੋਕ ਹੁੰਦੇ ਬਹੁਤ ਜੁੜ ਜਾਂਦੇ ਆ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਠੀਕ ਹੈ। ਉਸ ਵਿੱਚ ਜਦੋਂ ਮੈਂ ਕਿਉਂਕਿ ਲੰਡਨ ਜਿੱਥੇ ਮੈਂ ਰਹਿੰਦਾ ਆ, ਇੱਥੇ ਸਿੱਖਾਂ ਦੀ ਆਬਾਦੀ ਇੰਨੀ ਜ਼ਿਆਦਾ ਨਹੀਂ ਹੋਊਗੀ, ਗੋਰੇ ਜ਼ਿਆਦੇ ਆ।
ਠੀਕ ਹੈ ਜੀ।
ਮੈਂ ਇਹ ਮਾਣ ਨਾਲ ਕਹਿਣਾ ਚਾਹੁੰਦਾ ਆ ਕਿ ਗੋਰਿਆਂ ਨੂੰ ਸਾਡੇ ਧਰਮ ਬਾਰੇ ਪਤਾ ਚੱਲਿਆ ਜਦੋਂ ਮੈਂ ਉਹਨਾਂ ਕੋਲ ਜਾਂਦਾ ਸੀਗਾ। ਇਹ ਉਹ ਮੈਂ ਉਸ ਏਰੀਏ ਵਿੱਚ ਗਿਆ ਹਾਂ ਜਿੱਥੇ ਪੋਲੀਟੀਸ਼ੀਅਨ ਡਰਦੇ ਆ ਜਾਣ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੋ ਇਹ ਪ੍ਰਭਾਵ ਬਹੁਤ ਸੀਗਾ ਤੇ ਇਸੇ ਹੀ ਇਰਾਦੇ ਨਾਲ ਜਦੋਂ ਮੈਂ ਨੋਮੀਨੇਸ਼ਨ ਆਪਣੀ ਸਬਮਿਟ ਕੀਤੀ ਕੰਜ਼ਰਵੇਟਿਵ ਪਾਰਟੀ ਦੇ ਨਾਲ,
ਠੀਕ ਹੈ ਜੀ।
ਤੇ ਹਰ ਪਾਸੇ ਬਹੁਤ ਵਧੀਆ ਆਪਣਾ ਰਿਸਪਾਂਸ ਮਿਲ ਰਿਹਾ ਸੀਗਾ, ਪਰ ਜਿਹੜਾ ਲੋਅਰ ਲੈਵਲ ਦਾ ਸੀਗਾ ਆਪਣਾ ਵਾਈਟ ਸੁਪਰਮੇਸੀ ਤੇ ਹਿੰਦੂ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਰੈਡੀਕਲਿਜ਼ਮ, ਉਹਨਾਂ ਨੇ ਮਿਲ ਕੇ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਇਹ ਸਿੱਖ ਐਕਟਿਵਿਸਟ ਆ, ਇਹ ਸਿੱਖਾਂ ਦੀ ਗੱਲ ਕਰਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਉਂਕਿ ਮੈਂ ਬਹੁਤ ਲੰਮੇ ਸਮੇਂ ਤੋਂ, ਮੇਰੇ ਹਿਸਾਬ ਨਾਲ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਮੈਂ ਸਿੱਖ ਸਿਵਲ ਐਂਡ ਹਿਊਮਨ ਰਾਈਟਸ ਵਾਸਤੇ ਲੜਦਾ ਆ ਰਿਹਾ।
ਠੀਕ ਹੈ ਜੀ।
ਤੇ ਉਹਨਾਂ ਨੇ ਇਹ ਰੀਜ਼ਨ ਦਿੰਦੇ ਹੋਏ ਕਿ ਇਹ ਇੰਦਰਾ ਗਾਂਧੀ ਜਦੋਂ ਅਸੈਸੀਨੇਟ ਹੁੰਦੀ ਹੈ, ਇਹਨੇ ਇਸ ਤੇ ਭਾਸ਼ਣ ਦਿੱਤਾ ਹੈ, ਇਹਨੇ ਫੋਟੋ ਲਾਈ ਆਪਣੇ ਸੋਸ਼ਲ ਮੀਡੀਆ ਤੇ ਉਹਦੀ।
ਠੀਕ ਹੈ ਜੀ।
ਤੇ ਮੈਂ ਉਹਦਾ ਜਵਾਬ ਇਹ ਦਿੱਤਾ ਸੀਗਾ ਕਿ ਅਗਰ ਤੁਸੀਂ ਜੀਸਸ ਕ੍ਰਾਈਸਟ ਨੂੰ ਇੱਕ ਕ੍ਰਾਸ ਤੇ ਟੰਗ ਕੇ ਤੇ ਉਹਦਾ ਬਲੱਡ ਨਿਕਲਦਾ ਨਜ਼ਰ ਆਉਂਦਾ ਆ, ਅਗਰ ਤੁਸੀਂ ਉਹਨੂੰ ਗਲੋਰੀਫਾਈ ਕਰ ਰਹੇ ਹੋ, ਤੇ ਮੈਂ ਇਹਨੂੰ ਕਿਹਾ ਸੀ ਵੀ ਇਹ ਇੱਕ ਇਤਿਹਾਸ ਆ, ਜਦੋਂ ਤੁਸੀਂ ਬੈਟਲਸ, ਰੋਮ ਦੀ ਬੈਟਲ ਦਿਖਾਉਂਦੇ ਹੋ, ਤੁਸੀਂ ਹੋਰ ਵੀ ਬੈਟਲਸ ਦਿਖਾਓ, ਤੁਹਾਡੀਆਂ ਮੂਵੀਆਂ ਬਣਦੀਆਂ, ਉਹਦੇ 'ਚ ਅਸੈਸੀਨੇਸ਼ਨ ਦਿਖਾਈ ਜਾਂਦੀ, ਉਹ ਕਿੱਦਾਂ ਸਹੀ ਹੋ ਗਈ?
ਠੀਕ ਹੈ ਜੀ।
ਇਹ ਤੇ ਇਤਿਹਾਸ ਆ।
ਠੀਕ ਹੈ ਜੀ।
ਰਾਈਟ, ਤੇ ਇਹ ਤੇ ਸਾਡੇ ਅਜਾਇਬ ਘਰ 'ਚ ਲੱਗਿਆ ਹੋਇਆ ਤੇ ਬਟ ਇਹ ਗੱਲ ਨੂੰ ਸਮਝੋ ਵੀ ਕੀ ਕੀ ਚੀਜ਼ਾਂ ਹੋ ਰਹੀਆਂ ਨੇ। ਸੋ ਐਨੀਵੇ, ਦਾ ਪੁਆਇੰਟ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹਨਾਂ ਮੇਰੀ ਜਿਹੜੀ ਐਪਲੀਕੇਸ਼ਨ ਹੈ ਉਹ ਉਹਨਾਂ ਨੇ ਡਿਨਾਈ ਕਰਤੀ ਬੇਸਡ ਔਨ ਕਿ ਮੈਂ ਸਿੱਖ ਹਿਊਮਨ ਰਾਈਟਸ ਐਡਵੋਕੇਟਸ ਹਾਂ as a lawyer, not as a protest. ਠੀਕ ਹੈ।
ਮਤਲਬ ਪ੍ਰਭ ਸਿੰਘ ਜੀ, ਕਹਿ ਸਕਦੇ ਆ ਕਿ ਕੰਜ਼ਰਵੇਟਿਵ ਪਾਰਟੀ ਨੇ ਤੁਹਾਡੀ ਟਿਕਟ ਇਸ ਲਈ ਕੱਟ ਗਈ ਕਿਉਂਕਿ ਤੁਸੀਂ ਸਿੱਖਾਂ ਦੀ ਆਵਾਜ਼ ਉਹ ਲੰਬੇ ਸਮੇਂ ਤੋਂ ਉਠਾ ਰਹੇ ਸਨ।
ਹਾਂਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਦੇਖੋ, ਇਹ ਇਕੱਲਾ ਮੇਰੇ ਨਾਲ ਨਹੀਂ ਹੋਇਆ, ਇਹਦੇ ਤੇ ਮੇਰੇ ਨਾਲ ਹੋਰ ਵੀ ਜਿਹੜੇ ਸਾਥੀ ਨੇ, ਜਿਹੜੇ ਬਰੈਂਪਟਨ ਤੋਂ ਵੀ ਨੋਮੀਨੇਸ਼ਨ ਦਾ ਹਿੱਸਾ ਸੀਗੇ। ਮੈਂ ਦੇਖੋ ਉਹਨਾਂ ਦੀ ਪਰਮਿਸ਼ਨ ਤੋਂ ਬਗੈਰ ਨਾਂ ਨਹੀਂ ਲੈਣਾ ਚਾਹੁੰਦਾ, ਪਰ ਮੈਨੂੰ ਮਾਣ ਆ ਉਹਨਾਂ ਵੀਰਾਂ ਤੇ।
ਬਿਲਕੁਲ ਜੀ।
ਇਹ ਲੰਮੇ ਸਮੇਂ ਤੋਂ ਕਰਦੇ। ਈਵਨ ਦੇਖੋ ਕਿ ਜਦੋਂ ਸਿਆਸਤ ਆਉਂਦੀ ਆ ਤੇ ਜਿਹੜੇ ਕੈਂਡੀਡੇਟ ਹੈ ਨਾ, ਉਹ ਇੱਕ ਪੱਪੜ ਬਣ ਜਾਂਦੇ ਆ ਪਾਰਟੀਜ਼ ਦੇ, ਤੇ ਆਪਣੇ ਆਪਣੇ ਪੰਥ ਦੀ ਗੱਲ ਹੀ ਨਹੀਂ ਕਰਦੇ, ਚਾਹੇ ਕਿਸੇ ਵੀ ਧਰਮ ਤੋਂ ਹੋਣ।
ਬਿਲਕੁਲ ਜੀ।
ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਹੈ, ਮੀਰੀ ਪੀਰੀ ਦਾ ਕਨਸੈਪਟ ਇਹ ਨਹੀਂ ਹੈ। ਸਗੋਂ ਮੇਰੇ ਵਾਸਤੇ ਇੱਕ ਪਲੇਟਫਾਰਮ ਸੀਗਾ ਕਿ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਤੇ ਮੈਂ ਉਹ ਕੋਈ ਵੀ ਐਸਾ ਜਗ੍ਹਾ ਨਹੀਂ ਛੱਡੀ ਜਾਂ ਕੋਈ ਸਟੇਜ ਨਹੀਂ ਛੱਡੀ ਜਿੱਥੇ ਮੈਂ ਇਹ ਗੱਲ ਨਾ ਕਹੀ ਹੋਵੇ। ਖਾਸ ਕਰਕੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਹੈ, ਇੰਟਰਨੈਸ਼ਨਲ ਇੰਟਰਫੇਰੈਂਸਸ ਦੀ ਗੱਲ ਆ, ਤੇ ਇਹਨਾਂ ਦਾ ਪਰਦੇ ਫਾਸ਼ ਕਰਨੇ।
ਠੀਕ ਹੈ ਜੀ।
ਇਹ ਇਸ ਪਿੱਛੇ ਮੈਂ ਇੱਕ ਜ਼ਰੂਰ ਗੱਲ ਕਰਨਾ ਚਾਹਾਂਗਾ ਜਤਿੰਦਰ ਸਿੰਘ ਜੀ। ਕਿ ਅਸਲ 'ਚ ਦੇਖੋ ਕਿ ਸਿੱਖ ਜਿਹੜੇ ਆ ਨਾ, ਉਹ ਆਪਣਾ ਸਿਧਾਂਤ ਸਮਝਣ ਤੋਂ ਹੀ ਜਿਹੜੇ ਆ ਉਹ ਫੇਲ ਹੋ ਗਏ। ਸਿੱਖਾਂ ਦੇ ਵਿੱਚ ਜਿਹੜੀ ਮੀਰੀ ਤੇ ਪੀਰੀ ਦੀ ਜਿਹੜੀ ਆ ਸਿੱਖਿਆ ਆ ਜਾਂ ਉਹ ਸਿਧਾਂਤ ਆ, ਉਹ ਨਾ ਤੇ ਉਹ ਗੁਰਦੁਆਰਾ ਸਾਹਿਬ ਵਿੱਚ ਉਸ ਨੂੰ ਪ੍ਰਚਾਰਿਆ ਜਾਂਦਾ, ਨਾ ਸਮਝਾਇਆ ਜਾਂਦਾ, ਨਾ ਸਕੂਲਾਂ ਵਿੱਚ ਪੜ੍ਹਾਇਆ ਜਾਂਦਾ। ਉਹ ਇਸ਼ੂ ਇਹ ਹੈ ਕਿ ਜਦੋਂ ਵੀ ਕੋਈ ਵੀ ਕਿਸੇ ਵੀ ਪਾਰਟੀ ਤੋਂ, ਇੱਕ ਸਿੱਖ ਦੀ ਗੱਲ ਕਰਦਾ ਮੈਂ, ਸਿਰਫ ਕੋਈ ਦਸਤਾਰ, ਕੋਈ ਪੱਗ ਵਾਲੇ ਬਾਹਮਣ ਦੀ ਗੱਲ ਨਹੀਂ ਕਰ ਰਿਹਾ। ਦੇਖੋ, ਪੱਗਾਂ ਬੰਨ੍ਹ ਕੇ ਤੇ ਲੋਕ ਉਹ ਕੀ ਮੈਂ ਉਹਨੂੰ ਕਹਾਂਗਾ ਇੰਡੀਅਨ ਨੈਸ਼ਨਲਸ ਨੇ ਨਾ। ਮੈਂ ਸਿੱਖ ਨੈਸ਼ਨਲਸ ਦੀ ਗੱਲ ਨਹੀਂ ਕਰ ਰਿਹਾ, ਮੈਂ ਗੁਰਸਿੱਖ ਦੀ ਗੱਲ ਕਰ ਰਿਹਾ। ਜਦੋਂ ਕੋਈ ਗੁਰਸਿੱਖ ਇਸ ਸਿਆਸਤ ਦੇ ਰਾਹ ਤੁਰਦਾ ਆ, ਮੈਨੂੰ ਲੱਗਦਾ ਹੈ ਕਿ ਪੰਥ ਨੂੰ ਉਹਦੀ ਇੱਕ, ਜਿੱਦਾਂ ਆਪਾਂ ਇੰਟਰਵਿਊ ਕਹਿ ਦਿੰਦੇ ਆ ਨਾ, ਉਹਦੀ ਇੰਟਰਵਿਊ ਲੈਣੀ ਚਾਹੀਦੀ ਹੈ ਤੇ ਉਹ ਤੋਂ ਕਮਿਟਮੈਂਟਸ ਲੈਣੀ ਚਾਹੀਦੀਆਂ ਤੇ ਫਿਰ ਉਹਨੂੰ ਸਪੋਰਟ ਕਰਨੀ ਚਾਹੀਦੀ ਆ। ਜਿੰਨਾ ਚਿਰ ਤੱਕ ਅਸੀਂ, ਜਿੱਦਾਂ ਮੈਂ ਗੱਲ ਕਰਾਂਗਾ ਸਰਦਾਰ ਕਪੂਰ ਸਿੰਘ ਦੀ, ਨਵਾਬੀ ਵਾਲੇ ਸਮੇਂ ਸਰਦਾਰ ਕਪੂਰ ਸਿੰਘ ਨੇ ਨਵਾਬੀ ਠੁਕਰਾਤੀ ਸੀਗੀ। ਪਰ ਉਹ ਜਿਹੜੀ ਸਿੱਖ ਲੀਡਰਸ਼ਿਪ ਸੀ ਉਸ ਸਮੇਂ ਦੀ, ਉਹਨਾਂ ਨੇ ਕਿਹਾ ਵੀ ਸਰਦਾਰ ਕਪੂਰ ਸਿੰਘ ਜੀ, ਅਗਰ ਸਾਡੇ ਕੋਲ ਇਹ ਤਾਕਤ ਜਾਂ ਸਾਡੇ ਕੋਲ ਪਲੇਟਫਾਰਮ ਨਹੀਂ ਹੋਊਗਾ ਕਿ ਅਸੀਂ ਵੈਰੀ ਦੇ ਸਾਹਮਣੇ ਜਾਂ ਅਪਰੈਸਰ ਦੇ ਸਾਹਮਣੇ ਬੈਠ ਕੇ ਗੱਲ ਕਰ ਸਕਾਂਗੇ, ਓਨਾ ਚਿਰ ਆਪਣੀ ਗੱਲ ਨਹੀਂ ਜੇ ਬਣਨੀ, ਓਨਾ ਚਿਰ ਤਾਂ ਆਪਾਂ ਕਹਿ ਲਓ ਵੀ ਜੰਗਾਂ ਯੁੱਧਾਂ ਵੱਲ ਹੀ ਲੱਗੇ ਰਹਿਣਾ। ਤੇ ਉਹਨਾਂ ਨੇ ਇਹ ਗੱਲ ਮੰਨਦੇ ਹੋਏ ਪੰਥ ਦੀ ਨਵਾਬੀ ਲਈ, ਤਾਂ ਕਿ ਜਸਟ because ਅਸੀਂ ਟੇਬਲ ਦੇ ਦੂਸਰੇ ਪਾਸੇ ਬਹਿਣ ਜੋਗੇ ਹੋ ਜਾਈਏ। ਕਿਉਂਕਿ ਸਾਨੂੰ ਪਲੇਟਫਾਰਮ ਤੇ ਚਾਹੀਦਾ ਨਾ।
ਬਿਲਕੁਲ ਠੀਕ ਹੈ ਜੀ।
ਰਾਈਟ। ਦੂਸਰੇ ਪਾਸੇ ਮੈਂ ਲਾਸਟ ਨੁਕਤਾ ਰੱਖਣਾ ਚਾਹਾਂਗਾ ਕਿ ਦੇਖੋ, ਅਸੀਂ ਨਾ ਹਰ ਗੱਲ ਨੂੰ ਪ੍ਰੋਟੈਸਟ ਵਿੱਚ ਬਦਲ ਦਿੰਦੇ ਆ। ਆਪਣੇ ਹੱਕਾਂ ਦੀ ਵੀ ਗੱਲ ਆਉਂਦੀ ਆ, ਬਹੁਤ ਪ੍ਰੋਟੈਸਟ ਹੁੰਦੇ ਆ।
ਬਿਲਕੁਲ ਜੀ।
ਪਰ ਤੁਸੀਂ ਜਦੋਂ ਗੁਰੂ ਇਤਿਹਾਸ ਦੇਖਦੇ ਹੋ ਤੇ ਸਿੱਖਾਂ ਨੇ ਪ੍ਰੋਟੈਸਟ ਦੀ ਜਗ੍ਹਾ ਤੋਂ ਨੂੰ ਛੱਡ ਕੇ ਤੇ ਉਸ ਤੋਂ ਛੇਵੇਂ ਪਾਤਸ਼ਾਹ ਤੋਂ ਬਾਅਦ ਇਹ ਗੱਲ ਸਮਝ ਲਈ ਸੀ, ਜਿੰਨਾ ਚਿਰ ਤੱਕ ਸਿੱਖਾਂ ਕੋਲ ਰਾਜਸੀ ਤਾਕਤ ਨਹੀਂ ਨਾ ਆਉਂਦੀ, ਓਨਾ ਚਿਰ ਤੱਕ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ।
ਜੀ, ਬਿਲਕੁਲ ਬਿਲਕੁਲ ਪ੍ਰਭ ਸਿੰਘ ਜੀ, ਤੁਹਾਡੀ ਗੱਲ ਠੀਕ ਹੈ ਕਿ ਜਿੱਥੇ ਇਹ ਬਹੁਤ ਸਾਰੇ ਇਸ਼ੂਸ ਹੁੰਦੇ ਨੇ, ਲੇਕਿਨ ਉੱਥੇ ਹੀ ਰੈਪਰੈਜ਼ੈਂਟੇਟਿਵ ਇੱਕ ਕਹਿ ਲਓ ਆਪਣਾ ਲੀਡਰ ਵੀ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਜੋ ਆਪਾਂ ਐਕਚੁਅਲ 'ਚ ਜੋ ਇਸ਼ੂ ਹੈ ਉਸ ਨੂੰ ਵੱਡੇ ਲੈਵਲ ਤੇ, ਪੋਲੀਟੀਕਲ ਲੈਵਲ ਤੇ ਵੀ ਰੇਜ਼ ਕਰ ਸਕਦੇ ਹਾਂ। ਪ੍ਰਭ ਸਿੰਘ ਜੀ, ਇਸ ਪੂਰੇ ਮਾਮਲੇ ਵਿੱਚ ਖਾਸ ਕਰਕੇ ਜੋ ਕੈਨੇਡਾ ਦੀਆਂ ਇਲੈਕਸ਼ਨਸ ਹੋ ਰਹੀਆਂ ਨੇ ਜਾਂ ਜਿਸ ਤਰ੍ਹਾਂ ਸਿੱਖਾਂ ਦੇ ਉੱਤੇ ਜੋ ਇੰਨੀ ਕਹਿ ਲਓ ਸ਼ਮੂਲੀਅਤ ਹੋਣੀ ਚਾਹੀਦੀ ਆ ਜਾਂ ਕਿਸ ਤਰ੍ਹਾਂ ਉਹ ਸ਼ਮੂਲੀਅਤ ਨੂੰ ਸਹੀ ਤਰੀਕੇ ਨਾਲ ਵਰਤਿਆ ਵੀ ਜਾਂਦਾ ਕੈਨੇਡਾ ਵਿੱਚ, ਪੂਰੇ ਮਾਮਲੇ ਵਿੱਚ ਕੁਝ ਹੋਰ ਕੋਈ ਸੰਦੇਸ਼ ਸੰਗਤਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋਵੋ?
ਹਾਂਜੀ, ਬਿਲਕੁਲ। ਦੇਖੋ, ਮੈਂ ਆਪਣਾ ਸਿੱਖ ਸੰਗਤ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਐਜ਼ ਅ ਸੇਵਕ ਹੋਣ ਦੇ ਨਾਤੇ ਕਿ ਪਾਰਟੀ ਜਿਹੜੀ ਮਰਜ਼ੀ ਹੋਵੇ, ਜਿਹੜਾ ਵੀ ਸਿੱਖ ਗੁਰਸਿੱਖ ਲੀਡਰਸ਼ਿਪ ਚ ਰਨ ਕਰ ਰਿਹਾ ਆ, ਤੁਸੀਂ ਉਹਦੇ ਨਾਲ ਬੈਠ ਕੇ ਵਿਚਾਰ ਕਰੋ। ਦੇਖੋ, ਗੱਲ ਇਹ ਆ ਕਿ ਰਿਗਾਰਡਲੈਸ ਆਫ ਪੋਲਿਟਿਕਸ, ਸਾਨੂੰ ਜਿੱਥੇ ਸਾਡਾ ਇੰਟਰਸਟ ਪ੍ਰੋਟੈਕਟ ਹੋ ਰਿਹਾ, ਸਾਨੂੰ ਐਜ਼ ਏ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਡਿਪਲੋਮੇਸੀ ਸਿਖਾਈ ਆ, ਉਹਨੂੰ ਵਰਤਿਆ ਜਾਵੇ। ਆਪਾਂ ਇਹ ਕੀ ਸੋਚਣ ਲੱਗ ਜਾਂਦੇ ਹਾਂ ਕਿ ਇਹ ਪਾਰਟੀ ਦੇ ਪ੍ਰਧਾਨ ਮੰਤਰੀ ਨੇ ਸਿੱਖਾਂ ਖਿਲਾਫ ਗੱਲ ਕੀਤੀ ਅਸੀਂ। ਨੋ, ਇਹ ਦੇਖੋ ਕਿ ਜੇ ਕੋਈ ਗੁਰਸਿੱਖ ਉਸ ਪਾਰਟੀ ਵੱਲੋਂ ਲੜ ਰਿਹਾ ਤੇ ਇਹ ਸਾਨੂੰ ਸਗੋਂ ਫਾਇਦਾ ਆ। ਦੇਖੋ, ਜਦੋਂ ਚਨਕਿਆ ਨੀਤੀ ਦੇ ਖਿਲਾਫ ਅਸੀਂ ਗੁਰੂ ਸਾਹਿਬ ਦੀ ਜਦੋਂ ਸਿੱਖਿਆ ਨੂੰ ਦੇਖਦੇ ਹਾਂ ਤੇ ਗੁਰੂ ਸਾਹਿਬ ਨੇ ਸੀ ਸਭ ਤੋਂ ਵੱਡੀ ਸਿੱਖਿਆ ਉਹ ਮੀਰੀ ਪੀਰੀ ਦਾ ਸਿਧਾਂਤ ਆ, ਜਿਹਦੇ ਵਿੱਚ ਗੁਰੂ ਸਾਹਿਬ ਨੇ ਐਡੇ ਕੁ ਖੂਬਸੂਰਤ ਫੈਸਲੇ ਲਏ ਜਿਹੜੇ ਚਨਕਿਆ ਨੀਤੀ ਨੂੰ ਮਾਤ ਪਾਉਂਦੇ ਆ। ਤੇ ਅਸੀਂ ਉਹ ਜਿਹੜੀ ਸਿੱਖ ਪੋਲਿਟਿਕਸ ਨੂੰ ਨਾ ਜੇ ਸਭ ਨਹੀਂ ਸਮਝੇ ਤੇ ਸਾਡਾ ਜਿਹੜਾ ਡਾਇਸਪੋਰਾ 'ਚ ਵੀ ਖਤਰਾ ਤੇ ਭਾਰਤ ਵੀ ਖਤਰਾ ਹੈ। ਸੋ ਇਸ ਕਰਕੇ ਬੇਨਤੀ ਆ ਸਾਰੀ ਸੰਗਤ ਨੂੰ, ਜਿੱਥੇ ਵੀ ਜਿਹੜੇ ਵੀ ਮੁਲਕ 'ਚ ਗੁਰਸਿੱਖ ਪੋਲਿਟਿਕਸ ਹੈਗੇ ਆ, ਉਹਨਾਂ ਦੀ ਤੁਸੀਂ ਪੁਰਜ਼ੋਰ ਸਹਾਇਤਾ ਕਰੋ, ਹਰ ਪੱਖੋਂ ਹੀ, ਤਨੋਂ, ਮਨੋਂ ਤੇ ਧਨੋਂ।
ਬਿਲਕੁਲ ਜੀ।
ਇਹ ਬੇਨਤੀ ਆ ਹੱਥ ਬੰਨ੍ਹ ਕੇ ਪੂਰੇ ਵਰਲਡ ਦੇ ਸਿੱਖ ਸੰਗਤ ਨੂੰ।
ਬਿਲਕੁਲ। ਪ੍ਰਭ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਜਿਵੇਂ ਤੁਸੀਂ ਸੀਨੀਅਰ ਐਡਵੋਕੇਟ ਪ੍ਰਭ ਸਿੰਘ ਜੀ ਨੂੰ ਸੁਣਿਆ, ਉਹ ਕੈਨੇਡਾ ਤੋਂ ਜੁੜੇ ਹੋਏ ਸਨ ਅਤੇ ਦੱਸ ਰਹੇ ਸਨ ਕਿਸ ਤਰ੍ਹਾਂ ਇਲੈਕਸ਼ਨਾਂ ਦਾ ਪ੍ਰਭਾਵ ਉੱਥੇ ਪੈ ਰਿਹਾ ਤੇ ਕਿਸ ਤਰ੍ਹਾਂ ਜੋ ਇੱਕ ਚੰਦਰਾ ਆਰਿਆ ਕਹਿ ਲਓ ਐਮਪੀ ਸਨ ਉੱਥੇ ਦੇ, ਜੋ ਸਿੱਖਾਂ ਦੇ ਅਗੇਂਸਟ ਕਾਫੀ ਪ੍ਰੋਪਾਗੈਂਡਾ ਕਰਦੇ ਸਨ, ਉਹਨਾਂ ਦਾ ਨੋਮੀਨੇਸ਼ਨ ਵੀ ਰੱਦ ਹੋ ਗਿਆ। ਉਸੇ ਤਰ੍ਹਾਂ ਹੁਣ ਕੈਨੇਡਾ ਵਿੱਚ ਇਲੈਕਸ਼ਨਾਂ ਵੀ ਲੱਗ ਰਹੀਆਂ ਕਿ ਅਗਲੇ ਮਹੀਨੇ ਹੀ ਹੋ ਜਾਣਗੀਆਂ ਤੇ ਉਸ ਦੇ ਸੰਬੰਧ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।